ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਦਿਨ ਹੈ ਜੀ ਸ਼ਨੀਵਾਰ ਤੇ ਅੱਜ ਹੈਗੀਆਂ ਜੀ ਰੱਖੜੀਆਂ ਤੇ ਸਾਰੀਆਂ ਭੈਣਾਂ ਨੂੰ ਤੇ ਭਰਾਵਾਂ ਨੂੰ ਹਨਾ ਹੈਪੀ ਰਕਸ਼ਾ ਬੰਧਨ। ਤੇ ਸਾਰੇ ਭੈਣ ਭਰਾਵਾਂ ਦਾ ਹੀ ਪਿਆਰ ਬਣਿਆ ਰਵੇ ਹਨਾ, ਤੇ ਵੀ ਇੰਨਾ ਕੁ ਜ਼ਿਆਦਾ ਭੈਣਾਂ ਆਪਦੇ ਭਰਾਵਾਂ ਦੀ ਇੱਜ਼ਤ ਕਰਨ ਹਨਾ, ਭਰਾ ਆਪਦੀਆਂ ਭੈਣਾਂ ਦੀ ਇੱਜ਼ਤ ਕਰਨ, ਤੇ ਇਹ ਰਿਸ਼ਤਾ ਅਨਮੋਲ ਰਿਸ਼ਤਾ ਹਨਾ, ਹੀ ਬਣਿਆ ਰਵੇ ਸਾਰਿਆਂ ਲਈ ਹਨਾ, ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਬਾਕੀ ਜੀ ਹਨਾ ਤੇ ਲੰਮੀਆਂ ਉਮਰਾਂ ਬਖਸ਼ੇ ਹਨਾ ਵਾਹਿਗੁਰੂ ਭੈਣਾਂ ਦੇ ਭਰਾਵਾਂ ਨੂੰ। ਤੇ ਕਹਿੰਦੇ ਹੁੰਦੇ ਭਰਾਵਾਂ ਬਿਨਾਂ ਤਾਂ ਕੁਝ ਵੀ ਹੈ ਨਹੀਂ ਹਨਾ, ਬਹੁਤ ਵੱਡਾ ਹੌਸਲਾ ਹੁੰਦਾ ਭਰਾਵਾਂ ਦਾ। ਤੇ ਬਸ ਜੀ ਆਪਾਂ ਮੈਂ ਕਿਹਾ ਸਟਾਰਟਿੰਗ ਕਰਕੇ ਰੱਖ ਦਿੰਦੇ ਆ ਨਾ ਬਲੌਗ ਦੀ, ਤੇ ਫਿਰ ਨਾਲ ਦੀ ਨਾਲ ਜਿਵੇਂ ਜਿਵੇਂ ਸ਼ਾਰਟ ਲੈ ਕੇ ਆਪਾਂ ਲੈ ਲਾਂਗੇ। ਤੇ ਸਾਡਾ ਮਨਕੀਰਤ ਕਰੀ ਜਾਂਦਾ ਬੁਰਸ਼ ਸਵੇਰੇ ਸਵੇਰੇ। ਤੇ ਝਾੜੂ ਮੈਂ ਸਾਰੇ ਕੱਢ ਲਏ ਜੀ, ਝਾੜੂ ਕੱਢਤਾ। ਅਮਨ ਰੋਟੀ ਲਾਈ ਜਾਂਦੀ, ਰਣਵੀਰ ਦੀ ਡਿਊਟੀ ਜਾਣਾ ਉਹਨੇ। ਤੇ ਬਸ ਹੁਣ ਇਹ ਵੀ ਜਾ ਵੜਨਗੇ ਤਿਆਰ ਹੋ ਕੇ ਰਣਵੀਰ ਦੇ ਨਾਲ ਹੀ, ਫਿਰ ਆਪਾਂ ਆਪਦੇ ਕੰਮ ਕਾਰ ਫਟਾਫਟ ਸਟਾਰਟ ਕਰ ਲਾਂਗੇ। ਮੈਂ ਆਖੀ ਜਾਂਦੀ ਸੀ, ਮੈਂ ਕਿਹਾ ਆਪਦੀ ਆਪਦੀ ਰੋਟੀ ਲਾ ਲਓ ਤੁਸੀਂ, ਮੈਂ ਤੇ ਪਾਪਾ ਦਾ ਮੈਂ ਕਿਹਾ ਅਸੀਂ ਤਾਂ ਗਰਮ ਲਾ ਕੇ ਖਾ ਲਾਂਗੇ। ਮੰਨ ਕੇ ਚੱਲੋ ਮੈਂ ਕਿਹਾ 10 ਕੁ ਵਜੇ ਰੋਟੀ ਖਾਵਾਂਗੇ, ਹੁਣ ਸਾਨੂੰ ਭੁੱਖ ਨਹੀਂ ਮੈਂ ਕਿਹਾ ਹਜੇ, ਹੁਣ ਨਾ ਬਣਾਈ, ਮੈਂ ਕਿਹਾ ਮੱਥਾ ਮਾਰੇਂਗੀ ਐਵੇਂ। ਤੇ ਝਾੜੂ ਆਪਾਂ ਕੱਢਤਾ ਸਾਰੇ, ਝਾੜੂ ਕੱਢਣ ਤੋਂ ਬਾਅਦ ਹੁਣ ਪੋਚੇ ਰਹਿ ਗਏ ਆਪਣੇ ਲਾਉਣ ਵਾਲੇ, ਪੋਚੇ ਰਹਿ ਗਏ ਇਸ ਕਮਰੇ 'ਚ, ਝਾੜੂ ਰਹਿ ਗਿਆ, ਚੱਕ ਕੇ ਲਿਆਉਣੀ ਆ। ਤੇ ਅਮਨ ਲੱਗੀ ਪਈ ਆ ਰੋਟੀਆਂ। ਕਿੰਨੀਆਂ ਕੁ ਰਹਿ ਗਈਆਂ ਅਮਨ?
ਬਸ ਰਣਵੀਰ ਜੀ ਖਾਣ ਵਾਲੀ।
ਤੇ ਪਹਿਲਾਂ ਤਾਂ ਮੈਂ ਹਨਾ ਪੋਚੇ ਲਾਉਂਗੀ, ਪੋਚੇ ਲਾ ਕੇ ਫੇਰ ਹੀ ਕੰਮ ਕਰੂੰਗੀ ਮੈਂ ਕੋਈ। ਓਨਾ ਚਿਰ ਤੈਨੂੰ ਪਤਾ ਸਫਾਈ ਕਰਨ ਵਾਲੀ ਪਈ, ਉਹ ਰੋਟੀ ਨਹੀਂ ਚੰਗੀ ਲੱਗਦੀ ਮੈਨੂੰ। ਤੇ ਆ ਮਸ਼ੀਨ ਵੀ ਥੋੜ੍ਹੇ ਜਿਹਾ ਕੱਪੜਾ ਮਾਰਾਂਗੇ। ਤੇ ਕਰ ਲੈ ਬੁਰਸ਼ ਪਈ, ਨਹਾ ਲਓ। ਨਹਾਇਆ ਹੈ ਨਹੀਂ ਟੈਂਕੀ 'ਚ। ਮਨਕੀਰਤ ਹੋ ਗਿਆ ਸਾਡਾ ਤਿਆਰ। ਤੇ ਸੂਟ ਸ਼ਾਇਦ ਤੁਹਾਡੇ ਯਾਦ ਹੋਵੇ ਸਾਰਿਆਂ ਦੇ, ਮੈਂ ਦਵਾਇਆ ਸੀ, ਉਹੀ ਪਾਇਆ ਨੇ। ਇਹਦਾ ਫੇਵਰਟ ਸੂਟ ਹੈ। ਕਿ ਤੂੰ ਉਹ ਬਲੈਣ ਦਿਸੀ ਜਾਂਦੀ, ਐਂ ਕਰ ਲੈ ਇੱਧਰ ਨੂੰ ਉਰਲੇ ਪਾਸਿਓਂ। ਹਾਂ ਲਓ ਜੀ, ਸੈਂਡਲ ਵਾਲੇ ਮੁੰਡੇ ਨੂੰ ਤਿਆਰ ਕਰਤਾ ਆਪਾਂ। ਇੱਧਰ ਰਣਵੀਰ ਤੇ ਅਮਨ ਵੀ ਹੋਈ ਜਾਂਦੇ ਤਿਆਰ। ਤੇ ਰਣਵੀਰ ਨੇ ਬੰਨੀ ਅੱਜ ਲਖਵੀਰ ਵਾਲੀ ਪੱਗ ਜਿਹੜੀਆਂ ਲਿਆਈ ਸੀ ਉਹ ਦੋ, ਆਹ ਇੱਕ ਆਹ ਕਲਰ ਹੈ, ਕੱਲ ਭਾਪੇ ਨੇ ਪੀਕੋ ਕਰਾ ਕੇ ਲਿਆਂਦੀ, ਅੱਜ ਬੰਨੀ ਜਾਂਦਾ ਇਹ।
ਲਾ ਲਿਆਂਦਾ
ਛੋਟੀ ਹੈ,
ਛੋਟੀ ਨਹੀਂ ਲਾ ਪੂਰਾ ਹੋ ਗਿਆ ਪੁਰਾਣਾ।
ਨਵੀਂ ਹੈ ਨਾ, ਨਵੀਂ ਕਰਕੇ ਲਾ,
ਧੁੱਪ ਵਧੀਆ ਹੈ।
ਨਵੀਂ ਕਰਕੇ ਹੋ ਜਾਂਦਾ।
5.5 ਮੀਟਰ ਦੀ ਲੱਗਦੀ ਹੈ। ਕਿੱਥੇ ਕਿੱਥੇ?
ਇਹ ਇਹ ਦੂਜੀ ਲਾਉਣੇ ਆ, ਇਹ ਹਰੀ ਇੱਥੇ ਆ।
ਵਧੀਆ ਸੀ, ਆਹ ਪੱਗ ਸੋਹਣੀ ਲੱਗਦੀ।
ਧੋਤੀ ਧੂਤੀ ਉਹਦਾ ਲਾ ਲਓ ਤੂੰ ਇੱਕ ਰਾਤ ਸਹੀ ਨਹੀਂ।
ਕਿੱਥੋਂ ਤਾਈਂ ਲੈ ਕੇ ਜਾਣਾ ਲੜ ਹਜੇ, ਮਗਰ ਤਾਈਂ?
ਆਹ ਲੜ ਇੱਕ ਗੇੜਾ ਆਇਆ, ਉਹ ਇੱਕ ਹੋਰ ਆਉਂਦਾ ਹੁਣ ਆਇਆ ਜਿਹੜਾ।
ਅੱਛਾ, ਇੱਕ ਗੇੜਾ ਇੱਥੇ।
ਘਰ ਗਿਆ।
ਨਹੀਂ ਨਹੀਂ, ਧੋਤੇ ਬਾਅਦ ਸਹੀ ਹੋ ਜੂਗੀ।
ਦੇਖਦੇ ਹਾਂ।
ਆ ਜੇ ਇੱਕ ਗੇੜਾ ਹੋਰ ਆ ਜੇ ਹਨਾ। ਤੇ ਅਮਨ ਵੀ ਹੋ ਗਈ ਤਿਆਰ।
ਹੋਰ
ਨਹੀਂ ਨਹੀਂ, ਧੋਤੇ ਬਾਅਦ ਸੈੱਟ ਹੋ ਜੂਗੀ ਇਹ। ਮਾਵਾ ਕੱਢ ਦਾਂਗੇ ਇਹਨਾਂ ਦਾ। ਕਿਵੇਂ ਵੀ ਹੈ, ਕੱਪੜਾ ਨਵਾਂ ਤਾਂ ਨਵਾਂ ਹੀ ਹੁੰਦਾ ਕਿ ਨਹੀਂ? ਜਾਨਾ ਫਿਰ ਕਿੱਥੋਂ ਵੀਡੀਓ ਕੌਣ ਬਣਾਊ ਅੱਜ? ਕੈਮਰਾਮੈਨ ਤਾਂ ਸਾਡਾ ਜਾਂਦਾ ਹੈ। ਹੈਂ, ਦੱਸ ਦੇ ਵੀਡੀਓ ਕੌਣ ਬਣਾਊ? ਬੋਲ ਪਾ।
ਭੂਆ ਬਣਾ ਲਈ।
ਕਿਵੇਂ ਭੂਆ ਬਣਾਊਗੀ?
ਭੂਆ।
ਹੋਰ ਫਿਰ ਆਪਦੀ ਆਪ ਹੀ ਬਣਾਉਂਗੀ ਅੱਜ ਮੈਂ ਵੀਡੀਓ।
ਕੱਲ ਪਰਸੋਂ ਨੂੰ
ਕੱਲ ਨੂੰ ਆਉਣਾ, ਪਰਸੋਂ ਨਹੀਂ। ਕੱਲ ਨੂੰ ਆ ਜਿਓ ਘਰੇ, ਠੀਕ ਹੈ?
ਕੱਲ ਨੂੰ ਆਵਾਂਗੇ।
ਬਸ ਇੱਕ ਰਾਤ ਲਾ ਕੇ ਆਉਣੀ ਅੱਜ ਵਾਲੀ।
ਹਾਂ, ਕੱਲ ਨੂੰ ਆਵਾਂਗੇ, ਪਰਸੋਂ ਨਿਕਲਣਾ। ਕੱਲ ਨੂੰ ਆਉਣਾ ਤਾਂ ਮੈਨੂੰ ਸਕੂਲ ਵੀ ਜਾਣਾ ਹੋਊਗਾ।
ਕੱਲ ਨੂੰ ਸੰਡੇ ਆ ਪੁੱਤ, ਕੱਲ ਨੂੰ ਸ਼ਾਮ ਨੂੰ ਆ ਕੇ ਪਰਸੋਂ ਸਕੂਲ ਜਾਣਾ ਸੋਮਵਾਰ ਨੂੰ।
ਭੂਆ ਜੀ, ਜਿਹਦਾ ਨਾਲ ਅਸੀਂ ਆਵਾਂਗੇ ਮੈਂ ਵਗ ਜਾਵਾਂਗੇ।
ਨਾ, ਇੱਥੇ ਹੀ ਆ।
ਦੇਖਣੀ ਨਹੀਂ।
ਲਓ ਜੀ,
ਇਹ ਰਾਤ ਨੂੰ ਹੁੰਦੀ ਹੈ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਰਾਤ ਨੂੰ ਹੁੰਦੀ ਹੈ।
ਪਹਿਲਾਂ ਬੁਲਾਈ ਨਹੀਂ।
ਹੱਥਾਂ ਦੇ ਮਸਲੀ ਸੀ ਇਹ ਕੱਲ। ਸਤਿ ਸ਼੍ਰੀ ਅਕਾਲ ਬੁਲਾ ਦੇ ਕਿਤੂ।
ਸਭ ਬੁਲਾ ਤਾਂ ਦਿੱਤੀ। ਸਤਿ ਸ੍ਰੀ ਅਕਾਲ।
ਦੁਬਾਰ ਤੋਂ ਫੇਰ ਬੁਲਾ ਬਈ, ਐਂ ਨਹੀਂ ਚੱਲਦਾ ਕੰਮ। ਕਿੱਥੇ ਜਾਣਾ? ਨਾਨਕੀ ਜਾਣਾ?
ਹਾਂ।
ਚੰਗਾ ਜੀ।
ਚੰਗਾ, ਹੋਰ ਫੋਨ ਕਰ ਦਿਓ ਪਹੁੰਚ ਕੇ।
ਟੈਂ ਚੱਲਦੇ ਹਾਂ ਜੀ।
ਚੰਗਾ, ਨਾਨਕੀ ਵਾਲੇ ਫੋਨ ਤੇ ਲਾ ਲਿਓ।
ਠੀਕ ਹੈ ਕਰ।
ਭੱਜ ਭੱਜ, ਹੋਰ ਖੈਰ ਸੁੱਖ ਨਾਲ।
ਬਸ ਮੈਂ ਕੱਲ ਨੂੰ ਆ ਜਾਊਂ।
ਕਿਵੇਂ?
ਕੱਲ ਨੂੰ ਟਾਈਮ ਨਾਲ ਹੀ ਆ ਜਾਊਂ।
ਨਾ ਨਾ, ਕਦੋਂ ਹੀ ਆ ਜੀ, ਬੇਫਿਕਰ ਹੋ ਜਾ, ਕਰ ਲੂੰਗੀ ਮੈਂ ਕੰਮ।
ਐਂ ਕੱਲੀ ਨੂੰ ਔਖਾ।
ਹਾਂ, ਬਾਏ ਬਾਏ। ਲਓ ਜੀ, ਗਏ।
ਤੇ ਆਪਾਂ ਕਰਦੇ ਹਾਂ ਕੰਮ ਸਟਾਰਟ, ਪੋਚੇ ਲਾਉਣੇ ਆਪਾਂ। ਲਓ ਜੀ, ਬਾਪੂ ਕੁਤਰੀ ਜਾਂਦਾ ਹਰਾ ਤੇ ਨੀਰਾ ਚਾਰਾ ਪਾਤਾ, ਭਾਂਡੇ ਆਪਣੇ ਚੱਕਣ ਵਾਲੇ ਪਏ ਆ। ਤੇ ਪਾਣੀ ਪਿਆਉਣੇ ਆ ਪਹਿਲਾਂ, ਨੀਰਾ ਮੈਂ ਪਾਤਾ ਸੀਗਾ, ਤੂੜੀ ਭਾਪੇ ਨੇ ਪਾਤੀ ਸੀ ਤੇ ਮੈਂ ਫਟਾਫਟ ਸੰਨੀ ਕਰਤੀ ਇਹਨਾਂ ਨੂੰ। ਤੇ ਹੁਣ ਇਹ ਮਤਲਬ ਪਾਣੀ ਪੀਣੀਆਂ, ਪਹਿਲਾਂ ਪਾਣੀ ਪਿਆ ਕੇ ਇਹਨਾਂ ਨੂੰ ਫੇਰ ਅਸੀਂ ਹਰਾ ਰਲਾਵਾਂਗੇ। ਤੇ ਤੂੜੀ ਵਾਹਵਾ ਪਾਤੀ ਸੀ ਅਸੀਂ, ਮੈਂ ਕਿਹਾ ਰੱਜ ਲੈਣਗੀਆਂ ਵਿਚਾਰੀਆਂ। ਹੁਣ ਪਾਪਾ ਕੁਤਰਦਾ ਹਰਾ, ਗੋਹਾ ਵਗੈਰਾ ਸਾਰਾ ਸਿੱਟਤਾ, ਸਬਜ਼ੀ ਚੀਰ ਕੇ ਰੱਖ ਲਈ ਤੇ ਬਸ ਆਪਾਂ ਪਾਣੀ ਪਿਆਉਣੇ ਆ ਤੇ ਪਾਣੀ ਪਿਆ ਕੇ ਫਿਰ ਹਰਾ ਰਲਾਵਾਂਗੇ ਇਹਨਾਂ ਨੂੰ। ਲਓ ਜੀ, ਪਾਪੇ ਨੇ ਕੁਤਰਦਾ ਹਰਾ ਤੇ ਮੋਟਰ ਚਲਾਉਣੇ ਆ ਪਹਿਲਾਂ, ਬੰਬੀ ਚਲਾ ਕੇ ਪਾਣੀ ਪਿਆਉਣੇ ਆ, ਫੇਰ ਹਰਾ ਰਲਾਵਾਂਗੇ। ਲਓ ਜੀ, ਪਾਣੀ ਨਾ ਪਿਆ ਕੇ ਪਾਪਾ ਪਹਿਲਾਂ ਹੈ, ਹੋਰ ਪਹਿਲਾਂ ਪਾਣੀ ਪਿਆ ਕੇ ਫਿਰ ਬਸ ਹਰਾ ਖਾਈ ਜਾਣਗਾ, ਫਿਰ ਇੰਨੇ ਮੈਂ ਸਬਜ਼ੀ ਸੁਬਜ਼ੀ ਬਣਾ ਲੂੰ। ਹਰ ਰੇਤਾ ਜਿਹਾ ਤਾਂ ਨਾ ਕਰੀ ਇਕੱਠਾ। ਲਓ ਜੀ, ਬਾਹਲੀ ਦੂਰ ਤਾਂ ਹੀ ਖਲਿਆਰਾ ਪੈਂਦਾ, ਇੱਥੋਂ ਤਾਂ ਹੀ ਆ ਜਾਂਦਾ ਮੋਟਰ ਦਾ ਖਲਿਆਰਾ। ਕੁਤਰਾ ਇੱਥੋਂ ਤੱਕ ਸਾਰੇ ਬੋਕਰ ਮਾਰੀ ਸਵੇਰੇ, ਉਵੇਂ ਫੇਰ ਹੋ ਜਾਂਦਾ। ਕੈਸੀ ਹੈ ਰੇ ਤੂੰ, ਕੈਸੀ ਹੈ? ਮਾਰਦੀ ਹੈ ਇਹ। ਪਾਉਣੇ ਆ ਹਰਾ ਸੁਣ, ਨਮਾਵਾਂਗੇ ਇੱਕ ਅੱਧਾ ਦਿਨ ਜਾਂਦਾ ਇਹਨਾਂ। ਹਾਂ, ਕਿਹੜਾ ਬਾਲਟੀਆਂ ਇਕੱਠੀਆਂ ਕਰਦੇ ਪਾਪਾ, ਫੇਰ ਲਿਆਉਣੇ ਆ, ਮੈਂ ਛੱਡ ਆਉਣੀ ਆ। ਹੇ ਮੋਕ ਮਾਰ ਦਿੰਦਾ ਹਰੇ ਨਾਲ, ਮੇਰੇ ਨਾਲ ਮਾਰ ਭੈਣ ਬਣ ਕੇ। ਪੈਰ ਤੇ ਲਾਤੀ। ਤੇ ਇੱਥੇ ਬੋਕਰ ਹੁਣ ਵੱਜਦੀ ਨਹੀਂ ਜੀ, ਕਿਉਂਕਿ ਬਹੁਤ ਜ਼ਿਆਦਾ ਗਿੱਲਾ ਹੋਇਆ ਪਿਆ ਹਨਾ। ਸਵੇਰੇ ਬੋਕਰ ਵੱਜੂਗੀ, ਉਦੋਂ ਨੂੰ ਆਠਰ ਜੂਗਾ। ਗੋਹਾ ਮੈਂ ਸਿੱਟਤਾ ਸੀ, ਪੱਖਾ ਚੱਲੀ ਜਾਂਦਾ ਵਿਚਾਰਾ, ਉਹ ਬੈਠਾ ਸੀਗਾ ਕੁੱਤਾ। ਚਲਾ ਦਾ ਪਾਪਾ ਮੋਟਰ, ਮੋਟਰ ਚਲਾਇਆ ਮੈਂ। ਗੋਹਾ ਲੱਗ ਗਿਆ ਮੇਰੇ ਤਾਂ ਪੈਰ ਤੇ, ਓਹੋ ਅਲਕਤ ਆਉਂਦੀ ਹੈ। ਲਓ ਜੀ, ਕੰਮ ਧੰਦਾ ਆਪਾਂ ਮਤਲਬ ਨਿਬੜਿਆ ਵਰਗਾ ਹਨਾ। ਆਟਾ ਵਗੈਰਾ ਆਪਾਂ ਗੁੰਨ ਕੇ ਰੱਖ ਲਿਆ, ਕਿਉਂਕਿ ਰਣਵੀਰ ਨੂੰ ਡਿੱਕੀ ਜਾਂਦੇ, ਮੈਂ ਕਿਹਾ ਡਿਊਟੀ ਤੋਂ ਆ ਜੇ, ਆਪਾਂ ਨਾਲ ਦੀ ਨਾਲ ਗਰਮ ਰੋਟੀ ਖਾ ਲਾਂਗੇ ਅਸੀਂ ਤਿੰਨੇ ਜਣੇ ਲਾ ਕੇ, ਕਿਉਂਕਿ ਮੈਂ ਆ, ਪਾਪਾ, ਰਣਵੀਰ ਹੈ ਤੇ ਬਾਕੀ ਆਪਣੇ ਸਾਰੇ ਕੰਮ ਫਤਿਹ ਹੈ। ਤੇ ਪਾਪਾ ਬਸ ਹੁਣ ਪਾਣੀ ਦਿਖਾਉਂਦਾ, ਕਹਿੰਦਾ ਇੱਕ ਵਾਰੀ ਦੁਬਾਰਾ ਤੋਂ ਦਿਖਾਉਣੇ ਆ ਨਾ, ਇੱਕ ਵਾਰੀ ਤਾਂ ਪਹਿਲਾਂ ਦਿਖਾਤਾ ਸੀ ਹਰਾ ਪਾਉਣ ਤੋਂ ਪਹਿਲਾਂ ਤੁਹਾਨੂੰ ਦੱਸਿਆ ਸੀ ਉਦੋਂ। ਤੇ ਤਿੰਨਾਂ ਦੀ ਰੋਟੀ ਆ ਸਾਡੀ, ਬਸ ਬਣਾ ਕੇ ਖਾ ਲਾਂਗੇ। ਤੇ ਬਾਕੀ ਜੀ ਅੱਜ ਛੋਟੀ ਜਿਹੀ ਵੀਡੀਓ ਬਣੀ ਹਨਾ, ਤੇ ਪਲੀਜ਼ ਫੁੱਲ ਵਾਚ ਕਰ ਲਿਓ ਹਨਾ, ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਬਾਕੀ ਜੀ ਕੁਝ ਲੋਕ ਐਂ ਕਹਿ ਰਹੇ ਆ ਨਾ ਵੀ ਰੋਈ ਜਾਂਦੀ ਆ ਨਾ, ਫੇਮ ਭਾਲਦੀ ਆ ਵੀ ਰੋ ਕੇ ਵੀ ਫੇਮ ਭਾਲਦੀ ਆ ਨਾ, ਵੀ ਮੈਂ ਮਤਲਬ ਫੇਮਸ ਹੋ ਜਾ ਰੋ ਕੇ ਹਨਾ, ਵੀ ਕਿਸੇ ਦਾ ਕੋਈ ਜੀ ਨਹੀਂ ਕਰਦਾ ਹੁੰਦਾ ਵੀ ਆਪਾਂ ਹਨਾ ਸੋਸ਼ਲ ਮੀਡੀਆ ਤੇ ਆਪਣੇ ਪਰਿਵਾਰ ਦੀ ਸਾਰੀ ਗੱਲਬਾਤ ਦੱਸੀਏ। ਤੇ ਫੇਮ ਵਾਲੀ ਤਾਂ ਕੋਈ ਗੱਲ ਨਹੀਂ ਜੀ, ਕਿਸੇ ਨੂੰ ਐਂ ਲੱਗਦਾ ਹਨਾ, ਮੈਂ ਇੱਕ ਦੋ ਨੂੰ ਜਣਿਆਂ ਨੂੰ ਲੱਗਦਾ ਹਨਾ ਵੀ ਫੇਮ ਭਾਲਦੀ ਹੈ। ਫੇਮ ਵਾਲੀ ਤਾਂ ਕੋਈ ਗੱਲ ਨਹੀਂ ਹਨਾ, ਜੋ ਮੇਰੇ ਕਰਮਾਂ 'ਚ ਵਾਹਿਗੁਰੂ ਨੇ ਉਹ ਮੈਨੂੰ ਦੇ ਦੇਣਾ ਹਨਾ, ਫੇਮ ਦੀ ਕੋਈ ਗੱਲ ਨਹੀਂ।
ਤੇ ਇਸ ਦਾ ਸਬੂਤ ਸਭ ਤੋਂ ਵੱਡਾ ਇਹ ਹੈ ਵੀ 6 ਮਹੀਨਿਆਂ 'ਚ ਮੇਰਾ ਵਾਚ ਟਾਈਮ ਵੀ ਪੂਰਾ ਹੋ ਗਿਆ ਸੀ 4000, ਤੇ 1000 ਮੇਰੇ ਸਬਸਕ੍ਰਾਈਬਰ ਵੀ ਪੂਰੇ ਹੋ ਗਏ ਸੀ 6 ਮਹੀਨਿਆਂ ਦੇ ਵਿੱਚ ਵਿੱਚ, ਹਨਾ। ਵੀ ਫੇਮ ਵਾਲੀ ਕੋਈ ਗੱਲ ਨਹੀਂ, ਹਨਾ, ਵਾਹਿਗੁਰੂ ਦੀ ਇੰਨੀ ਕਿਰਪਾ ਹਨਾ ਵੀ ਜਿੰਨੇ ਕੁ ਭੈਣ ਭਰਾ ਜੁੜੇ ਆਪਣੇ ਨਾਲ ਬਹੁਤ ਪਸੰਦ ਕਰਦੇ ਆਪਾਂ ਨੂੰ, ਮੇਰੀਆਂ ਧੀਆਂ ਨੂੰ ਬਹੁਤ ਪਸੰਦ ਕਰਦੇ ਆ ਤੇ ਆਪਾਂ ਨੂੰ ਸਾਰੇ ਜਣੇ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਆਪਣੇ ਚੈਨਲ ਨਾਲ। ਫੇਮ ਵਾਲੀ ਤਾਂ ਕੋਈ ਗੱਲ ਨਹੀਂ ਜੀ, ਹਨਾ। ਜੇ ਕੋਈ ਐਂ ਚਾਹੁੰਦਾ, ਫੇਮ ਲੈਣਾ ਚਾਹੁੰਦੀ ਹੈ, ਤਾਂ ਫੇਮ ਫੂਮ ਆਪਾਂ ਕੁਛ ਨਹੀਂ ਰੋ ਕੇ ਲੈਣਾ, ਹਨਾ। ਚਲੋ ਵੀ ਜਿਹੋ ਜਿਹੀ ਗੱਲ ਹੈ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ, ਹਨਾ, ਵੀ ਜੋ ਵੀ ਦੁੱਖ ਆਪਾਂ ਸ਼ੇਅਰ ਕਰਤਾ ਵੀ, ਕਿਉਂਕਿ ਮੈਂ ਇਸ ਕਰਕੇ ਸਾਰੀ ਗੱਲ ਦੱਸੀ ਵੀ ਤੁਸੀਂ ਐਂ ਕਹੋਗੇ ਕੁੜੀਆਂ ਛੱਡ ਕੇ ਪੇਕੀ ਬੈਠੀ ਹੈ, ਕਿਉਂ ਬੈਠੀ ਹੈ ਨਾ। ਇਹ ਗੱਲ ਮੇਰੀ ਸਪਸ਼ਟ ਕਰਨ ਦਾ ਹੱਕ ਬਣਦਾ ਸੀਗਾ। ਤੇ ਬਾਕੀ ਫੇਮ ਵਗੈਰਾ ਦੀ ਆਪਾਂ ਨੂੰ ਕੋਈ ਲੋੜ ਨਹੀਂ, ਹਨਾ। ਵਾਹਿਗੁਰੂ ਨੇ ਚਾਹਿਆ ਤਾਂ ਵੀ ਆਪਦੀ ਮੰਜ਼ਿਲ ਤੱਕ ਬਹੁਤ ਜਲਦੀ ਪਹੁੰਚਾਂਗੇ ਆਪਾਂ, ਹਨਾ। ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ ਨਾ, 22-2300 ਜਣੇ ਜੁੜ ਗਏ ਤੇ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਆਪਾਂ ਨੂੰ, ਤਾਂ ਬਸ ਉਹਨਾਂ ਭੈਣ ਭਰਾਵਾਂ ਦਾ ਸਪੋਰਟ ਇਕੱਲਿਆਂ ਦਾ ਮਿਲੀ ਜਾਵੇ, ਹੋਰ ਆਪਾਂ ਨੂੰ ਕਿਸੇ ਦੀ ਕੋਈ ਲੋੜ ਨਹੀਂ। ਤੇ ਬਾਕੀ ਜੀ ਹਨਾ ਮਿਹਨਤ ਕਰਦੇ ਆ ਤੇ ਮਿਹਨਤ ਕਰਕੇ ਕੁਛ ਵਲੌਗ ਅਪਲੋਡ ਕਰਦੇ ਆ, ਸਾਰਾ ਦਿਨ ਮਿਹਨਤ ਕਰਦੇ ਆ, ਸ਼ਾਰਟ ਵਗੈਰਾ ਲੈਣਾ, ਹਨਾ। ਤੇ ਆਪਾਂ ਤਾਂ ਆਪਦੀ ਮਿਹਨਤ ਕਰਕੇ ਅੱਗੇ ਆਉਣਾ, ਹਨਾ। ਫੇਮ ਦੀ ਆਪਾਂ ਨੂੰ ਕੋਈ ਲੋੜ ਨਹੀਂ, ਕਿਉਂਕਿ ਫੇਮ ਆਪਾਂ ਉਹ ਹੁੰਦਾ ਫੇਮ ਵੀ ਕਿਸੇ ਦੀ ਚੱਕ ਕੇ ਵੀਡੀਓ ਪਾਉਣੀ ਆ, ਜਾਂ ਜਿਵੇਂ ਕਿ ਮਸ਼ਹੂਰ ਯੂਟਿਊਬਰ ਹੈ ਕੁਛ ਵੀ ਕੋਈ ਵੀ, ਜਾਂ ਉਹਨਾਂ ਦਾ ਨਾਂ ਲੈ ਕੇ ਹਨਾ ਫੇਮਸ ਹੋਣਾ। ਮੈਂ ਆਪਦੀ ਲਾਈਫ ਦੀ ਸੱਚਾਈ ਦੱਸੀ ਹੈ ਨਾ ਵੀ ਚਲੋ ਆਹ ਮੈਨੂੰ ਦੁੱਖ ਹੈ, ਵਕਤ ਹੈ, ਧੀਆਂ ਤੋਂ ਦੂਰ ਬੈਠੀ ਹਾਂ, ਇਹ ਸੱਚ ਹੈ। ਚਲੋ ਐਂ ਹੁੰਦਾ ਜਦੋਂ ਬੰਦਾ ਜਿਹੜਾ ਔਖਾ ਨੂੰ ਰੋਣ ਵੀ ਆਉਂਦਾ ਹਨਾ, ਤੇ ਜਿਹੜਾ ਸੌਖਾ ਉਹ ਬੰਦਾ ਰੋਂਦਾ ਨਹੀਂ ਕਦੇ ਵੀ। ਤੇ ਆਪਾਂ ਲੋਕ ਦਿਖਾਵਾ ਨਹੀਂ ਕਰਦੇ ਹਨਾ, ਜੋ ਵੀ ਆਪਾਂ ਸ਼ਰੇਆਮ, ਦਿਲ 'ਚ ਪਾਪ ਹੈ ਨਹੀਂ। ਤੇ ਫੇਮ ਤਾਂ ਕੋਈ ਗੱਲ ਨਹੀਂ, ਜਿੱਦੇ ਵਾਹਿਗੁਰੂ ਨੇ ਬਾਂਹ ਫੜ ਲਈ ਤੇ ਉਦੋਂ ਆਪਣਾ ਚੈਨਲ ਵਧੀਆ ਚੱਲ ਪੂਗਾ ਤੇ ਸਾਡਾ ਤਿੰਨੇ ਮਾਵਾਂ ਧੀਆਂ ਦਾ ਖਰਚਾ ਵਧੀਆ ਨਿਕਲ ਜਾਊਗਾ, ਹਨਾ। ਚਲੋ ਹੋਰ ਆਪਾਂ ਕੀ ਜਹਾਜ਼ ਖਰੀਦਣੇ ਇੱਥੇ, ਤੇ ਬਸ ਆਪਣਾ ਆਪਦਾ ਖਰਚਾ ਮਾਵਾਂ ਧੀਆਂ ਦਾ ਤਿੰਨਾਂ ਦਾ ਨਿਕਲੀ ਜਾਵੇ, ਹੋਰ ਆਪਾਂ ਕੀ ਕਰਨਾ। ਚਲੋ ਆਪਾਂ ਤਾਂ ਕਹਿੰਦੇ ਵਾਹਿਗੁਰੂ ਵੀ ਘਰੇ ਆ ਜੇ ਗੱਗੀ, ਹਨਾ, ਵਾਹਿਗੁਰੂ ਦੀ ਕਿਰਪਾ ਨਾਲ ਵੀ ਚੱਲ ਆਪਦੇ ਬੱਚਿਆਂ 'ਚ ਆ ਜੇ। ਪਰ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹਨਾ, ਪਰ ਵੀ ਜੇ ਕੋਈ ਆਪਾਂ ਨੂੰ ਮਾੜਾ ਕਹਿੰਦਾ ਗੁੱਸਾ ਤਾਂ ਆਉਂਦਾ, ਹਨਾ। ਤੇ ਫਿਰ ਫੇਮ ਦੀ ਕੋਈ ਜ਼ਰੂਰਤ ਨਹੀਂ ਜੀ। ਜਿੰਨੇ ਕੁ ਭੈਣ ਭਰਾ ਜੁੜ ਗਏ ਆ, ਦਿਲੋਂ ਧੰਨਵਾਦ, thanks, thank you, ਦਿਲੋਂ ਧੰਨਵਾਦ ਤੇ ਸਲੂਟ ਆ ਸਾਰੇ ਭੈਣ ਭਰਾਵਾਂ ਦੇ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ। ਤੇ ਮੇਰੀਆਂ ਭੈਣਾਂ ਨੂੰ ਲਵ you ਆ ਸਾਰਿਆਂ ਨੂੰ, ਹਨਾ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਹਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਅੱਜ ਥੋੜੀ ਜਿਹੀ ਸ਼ਾਰਟ ਵੀਡੀਓ ਬਣੀ ਹੈ ਕਿਉਂਕਿ ਮੇਰੇ ਕੋਲ ਕੈਮਰਾਮੈਨ ਕੋਈ ਹੈ ਨਹੀਂ ਸੀ। ਤੁਹਾਨੂੰ ਪਤਾ ਹੁਣ ਬਾਪੂ ਨੂੰ ਵਿਚਾਰੇ ਨੂੰ ਕਿੱਥੋਂ, ਅੱਜ ਦੇ ਹਨਾ ਬੰਦਿਆਂ ਨੂੰ ਕਿੱਥੋਂ ਇੰਨਾ ਪਤਾ ਹੁੰਦਾ ਵੀਡੀਓ ਬਣਾਉਣ ਦਾ। ਤੇ ਕੱਲ ਨੂੰ ਆਪਣਾ ਕੈਮਰਾਮੈਨ ਮਨਕੀਰਤ ਆ ਜਾਊਗਾ ਤੇ ਆਪਾਂ ਵਧੀਆ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਅਪਲੋਡ ਕਰਾਂਗੇ। ਤੇ ਚਲੋ ਜੀ ਅੱਜ ਤੇ ਚਲੋ ਜੀ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਹਨਾ। ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਬਾਕੀ ਜੀ ਰਾਤ ਵਾਲੀ ਵੀਡੀਓ ਦੇ ਕਮੈਂਟਾਂ ਦੇ ਰਿਪਲਾਈ ਆਪਣੇ ਰਹਿੰਦੇ ਆ ਤੇ ਆਪਾਂ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਰਿਪਲਾਈ ਕਰਾਂਗੇ, ਕਿਉਂਕਿ ਸਾਰਾ ਕੰਮ ਮੇਰੇ ਤੇ ਆ ਗਿਆ ਹਨਾ। ਭਰਜਾਈ ਜਾ ਵੜੀ, ਕੱਲ ਨੂੰ ਉਹਨੇ ਆ ਜਾਣਾ। ਉਹ ਕਹਿੰਦੀ ਸੀ ਮੈਂ ਟਾਈਮ ਨਾਲ ਹੀ ਆ ਜੂਗੀ, ਟੈਨਸ਼ਨ ਨਾ ਲਈ। ਬਿੰਦੇ ਬਿੰਦੇ ਚਾਰ ਵਾਰੀ ਫੋਨ ਕਰਕੇ ਪੁੱਛ ਲਿਆ, ਤੂੰ ਕਿਵੇਂ ਆ, ਤੂੰ ਠੀਕ ਹੈ? ਮੈਂ ਕਿਹਾ ਮੈਨੂੰ ਕੀ ਹੋਣਾ, ਮੈਂ ਠੀਕ ਹੈ, ਮੇਰੀ ਟੈਨਸ਼ਨ ਨਾ ਲੈ ਤੇ ਬਾਕੀ ਕੰਮ ਦੀ ਟੈਨਸ਼ਨ ਨਾ ਲੈ। ਮੈਂ ਕਿਹਾ ਫੱਟੇ ਚੱਕ ਦਾਂਗੇ ਆਪਾਂ, ਕੰਮ ਕੁੰਮ ਵਾਲੀ ਦਵਾਲ ਹੀ ਨਹੀਂ, ਹਨਾ।
ਤੇ ਧਾਰ ਵੀ ਕੱਢ ਲਈ ਮੈਂ ਆਪੇ, ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀ, ਨਹੀਂ ਤੁਹਾਡੇ ਨਾਲ ਧਾਰ ਦੀ ਵੀਡੀਓ ਸ਼ੇਅਰ ਕਰਦੇ ਆਪਾਂ। ਧਾਰ ਕੱਢ ਲਈ, ਨੀਰਾ ਚਾਰਾ ਜਮਾ ਸਬਜ਼ੀ ਰੈਡੀ ਹੈ। ਬਸ ਰੋਟੀ ਮੈਂ ਇਸ ਕਰਕੇ ਨਹੀਂ ਬਣਾਈ ਕਿਉਂਕਿ ਮੈਨੂੰ ਆਦਤ ਆ ਮੈਂ ਗਰਮ ਰੋਟੀ ਖਾਣੀ, ਉਹ ਵੀ ਰਣਵੀਰ ਖਾ ਲੂ, ਉਹ ਵੀ ਪਾਪਾ ਖਾ ਲੂਗਾ। ਤੇ ਬਸ ਰੋਟੀ ਪਾਣੀ ਖਾ ਕੇ ਆਪਾਂ ਵਿਹਲੇ ਹਾਂ, ਕਰਨਾ ਕੀ ਹੈ ਹੋਰ। ਤੇ ਕੱਲ੍ਹ ਨੂੰ ਭਰਜਾਈ ਆਈ ਜਾਊਗੀ, ਕੱਲ੍ਹ ਨੂੰ ਆਪਣੀ ਰੈਸਟ ਹੈ, ਮਾੜਾ ਮੋਟਾ ਚਲੋ ਜਿੰਨਾ ਕੁ ਹੁੰਦਾ ਨਾ ਕਰਾਉਣੇ ਆਪਾਂ ਉਹਦੇ ਨਾਲ। ਬਸ ਮੈਨੂੰ ਐਂ ਹੁੰਦਾ ਮੈਂ ਸਫਾਈ ਮੈਂ ਕਰਾਉਣਾ, ਮੈਨੂੰ ਵਧੀਆ ਲੱਗਦਾ ਹੈਗਾ ਸਫਾਈ ਵਗੈਰਾ। ਮੈਂ ਕਹਿ ਦਿੰਦੀ ਝਾੜੂ ਨਹੀਂ ਕੱਢਣਾ ਤੂੰ, ਬਸ ਮੈਂ ਆਪੇ ਕੱਢੂ, ਤੇ ਬਾਕੀ ਤੂੰ ਆਪਦਾ ਪਸ਼ੂਆਂ ਦਾ ਕੰਮ ਕਰ ਲੈ। ਮੈਂ ਕਹਿ ਦਿੰਦੀ ਹਾਂ ਹੋਰ ਕੰਮ ਕਰ ਲੈ, ਝਾੜੂ ਤੇ ਪੋਚਾ ਮੇਰੀ ਜ਼ਿੰਮੇਵਾਰੀ ਹੈ, ਮੈਂ ਆਪੇ ਕਰੂੰ। ਤੇ ਚਲ ਉਹਨੂੰ ਐਂ ਹੁੰਦਾ ਨਾ ਵਿਚਾਰੀ ਨੂੰ ਸਾਰਾ ਕੰਮ ਵੀ, ਜਿਵੇਂ ਰੋਟੀ ਵੀ ਬਣਾਉਣੀ, ਪਸ਼ੂ ਵੀ ਸਾਂਭਣੇ, ਝਾੜੂ ਬੋਕਰ ਦਾ ਕਰਨਾ ਔਖਾ ਹੋ ਜਾਂਦਾ। ਸਵੇਰੇ ਮੈਨੂੰ 8 ਵਜੇ ਤਾਈਂ ਨਹੀਂ ਉਠਾਉਂਦੀ, ਚਾਹ ਮੈਨੂੰ 5 ਵਜੇ ਪਿਆ ਦਿੰਦੀ ਹੈ, ਪਿਆ ਕੇ ਚਾਹ ਮੈਨੂੰ ਆਂਦੀ ਅਮਨ ਸੌਂ ਜਾ। ਤੇ ਮੈਂ ਕਿਹਾ ਚੱਲ ਮੈਂ ਤਾਂ ਭਾਲਦੀ ਹਾਂ, ਮੈਂ ਸੌਂ ਜਾ। ਫਿਰ ਮੈਂ ਸੌਂ ਜਾਣੀ ਹੈ ਤੇ ਫਿਰ ਮੈਂ ਉੱਠਦੀ ਹਾਂ ਸਹੀ 8 ਵਜੇ। ਰਣਵੀਰ ਉਦੋਂ ਡਿਊਟੀ ਤੋਂ, ਮਤਲਬ ਜੇ ਤਾਂ ਰਾਤ ਦੀ ਹੋਵੇ ਡਿਊਟੀ ਹੈ ਨਾ, ਫਿਰ ਤਾਂ ਉਹ ਆ ਜਾਂਦਾ ਹੁੰਦਾ ਪਹਿਲਾਂ। ਸੋਮਵਾਰ ਤੋਂ ਹੁਣ ਇਹਦੀ ਡਿਊਟੀ ਮਤਲਬ ਹੋ ਜੂਗੀ ਸ਼ਾਇਦ, ਦੇਖੋ ਹੁਣ ਵੀ ਮਤਲਬ ਰਾਤ ਦੀ ਕਰਵਾਉਣੀ ਹੈ ਕਿ ਦਿਨ ਦੀ ਰੱਖਣੀ ਹੈ ਤੇ ਇਹਦੇ ਸਾਰੇ ਆ। ਤੇ ਆਪਾਂ 8 ਵਜੇ ਉੱਠਦੇ ਹੁੰਦੇ ਆ ਹਨਾ, ਤੇ 8 ਵਜੇ ਉੱਠ ਕੇ ਤੇ ਫਿਰ ਆਪਾਂ ਆਪਦੇ ਕੰਮ ਧੰਦੇ, ਮੈਂ ਕਹਿ ਦਿੰਦੀ ਹਾਂ ਬਸ ਝਾੜੂ ਕਿਤੇ ਨਹੀਂ ਕੱਢਣਾ ਤੂੰ, ਮੈਂ ਆਪੇ ਕੱਢੂੰਗੀ। ਕਿ ਸਾਰੀ ਕੋਠੀ ਦੀ ਸਫਾਈ ਮੈਂ ਆਪਣੇ ਆਪ ਕਰਦੀ, ਮੈਨੂੰ ਵਧੀਆ ਲੱਗਦੀ ਸਫਾਈ ਕਰਨੀ। ਤੇ ਕਰਦੀ ਤਾਂ ਉਹ ਵੀ ਬਥੇਰਾ ਕੰਮ ਜੀ, ਬਥੇਰਾ ਹੋ ਜਾਂਦਾ, ਬੱਚੇ ਦਾ ਕੰਮ, ਸਵੇਰੇ ਰਣਵੀਰ ਦੀ ਡਿਊਟੀ ਜਾਣਾ, ਉਹਨੂੰ ਰੋਟੀ ਪਾਣੀ ਬਣਾਉਣਾ, ਤੇ ਬਸ ਮੈਨੂੰ ਵਧੀਆ ਲੱਗਦਾ। ਮੈਂ ਕਹਿੰਦੀ ਸਫਾਈ ਮੈਂ ਹੀ ਕਰੂੰਗੀ, ਬਸ ਤੂੰ ਸਫਾਈ ਦੇ ਵਿੱਚ ਨਾ ਆਈ ਤੇ ਮੈਂ ਚੱਕ ਦੂੰ ਫੱਟੇ ਮੈਂ ਆਖਦੇ ਨੇ, ਕਿਉਂਕਿ ਚਾਦਰ ਵਗੈਰਾ ਝਾੜ ਕੇ ਸਾਰੀ ਵਿਛਾਉਣੀ, A to Z ਸਾਰੇ ਕੰਮ ਕੰਪਲੀਟ ਮੈਂ ਆਪੇ ਕਰ ਦਿੰਦੀ ਹੁੰਦੀ ਹਾਂ। ਤੇ ਚਲੋ ਜੀ, ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।